ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੁ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ ਮਹੱਲਾ ਤੀਜਾ। ਸਤਿਗੁਰ ਤੇ ਜੋ ਮੋਹ ਫਿਰੇ, ਸੇ ਬੱਧੇ ਦੁਖ ਸਹਾਹੇ। ਫੇਰ ਫੇਰ ਮਿਲਣ ਨ ਪਾਇਨੀ, ਜੰਮਹਿ ਤੈ ਮਾਰੇ ਜਾਹੇ। ਸਤਿਗੁਰ ਤੇ ਜੋ ਮੋਹ ਫਿਰੇ, ਸੇ ਬੱਧੇ ਦੁਖ ਸਹਾਹੇ।
ਫਿਰ ਫਿਰ ਮਿਲਣ ਨ ਪਾਇਨੀ ਜੰਮਹਿ ਤੈ ਮਰਿ ਜਾਹੇ। ਸਹਸਾ ਰੋਗ ਨ ਛੋਡਈ ਦੁਖ ਹੀ ਮਹਿ ਦੁਖ ਪਾਹੇ। ਨਾਨਕ ਨਦਰੀ ਬਖਸ ਲੇਹ ਸਬਦੇ ਮੇਲ ਮਿਲਾਹੇ। ਮਹੱਲਾ ਤੀਜਾ। ਜੋ ਸਤਿਗੁਰ ਤੇ ਮੋਹ ਫਿਰੇ ਤਿਨਾ ਠੌਰ ਨ ਠਾਉ। ਜਿਉ ਛੁੱਟੜੇ ਘਰ ਘਰ ਫਿਰੈ ਦੁਹ ਚਾਰਣ ਬਦ ਨਾਉ। ਨਾਨਕ ਗੁਰਮੁਖ ਬਖਸ਼ੀਐ ਸੇ ਸਤਿਗੁਰ ਮੇਲ ਮਿਲਾਓ। ਪੌੜੀ। ਜੋ ਸੇਵ ਹੈ ਸਤਿ ਮੁਰਾਰੇ ਸੇ ਭਵ ਜਲ ਤਰ ਗਿਆ। ਜੋ ਬੋਲਹਿ ਹਾਰੇ ਹਾਰੇ ਨਾਉ ਤਿਨ ਜਮ ਛੱਡ ਗਿਆ।
ਸੇ ਦਰਗਹਿ ਪੈਧੇ ਜਾਹਿ। ਜਿਨਾ ਹਰਿ ਜਪ ਲਿਆ। ਹਰਿ ਸੇਵ ਹੈ ਸੇਈ ਪੁਰਖ, ਜਿਨਾ ਹਰਿ ਤੁਧ ਮਇਆ। ਗੁਣ ਗਾਵਾ ਪਿਆਰੇ ਨਿਤ, ਗੁਰਮੁਖ ਭ੍ਰਮ ਭਉ ਗਿਆ। ਹਰਿ ਸੇਵ ਹੈ ਸੇਈ ਪੁਰਖ, ਜਿਨਾ ਹਰਿ ਤੁਧ ਮਾਇਆ। ਗੁਣ ਗਾਵਾ ਪਿਆਰੇ ਨਿਤ, ਗੁਰਮੁਖ ਭ੍ਰਮ ਭਉ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲੋਕ ਮਹੱਲਾ ਤੀਜਾ। ਸਤਿਗੁਰ ਤੇ ਜੋ ਮੋਹ ਫਿਰੇ, ਸੇ ਬੱਧੇ ਦੁਖ ਸਹਾਹਿ। ਫਿਰ ਫਿਰ ਮਿਲਣ ਨ ਪਾਇਨੀ, ਜੰਮਹਿ ਤੈ ਮਰ ਜਾਹੇ। ਰਾਗ ਸੋਰਠ ਕੀ ਵਾਰ, ਪੌੜੀ ਸਤਵੀਂ, ਸ਼ਲੋਕਾਂ ਨਾਲ।